ਮਜ਼ਬੀ ਸਿੰਘਾਂ ਦਾ ਮੁੰਡਾ ਬਈ, ਪਿਓਰ ਰੰਘੜੇਟੇ ਵਰਗਾ ਨੀ। ਜੇ ਭਾਨਾ ਪੈਸੇ ਖਾਂਦਾ, ਉਹ ਤਾਂ ਪਹਿਲਾਂ ਮੈਂ ਹੀ ਪੈਸੇ ਖਾ ਜਾਂਦਾ ਬਈ। ਤਿੰਨ 15 ਸਾਲ ਹੋ ਗਏ ਲਗਾਤਾਰ ਚੋਣ ਲੜ ਰਿਹਾ ਕੋਟਦੁਨੇ ਵਿੱਚ। ਅੱਜ ਤੱਕ ਮੇਰੇ ਪਿੰਡ ਦਾ ਇੱਕ ਵੀ ਬੰਦਾ ਖੜਾ, ਹੱਥ ਕਰਕੇ ਖੜਾ ਕਰ ਦੇ ਵੀ ਕਿਸੇ ਨਾਲ ਧੱਕਾ ਕੀਤਾ। ਇੱਕ ਗੱਡੀ ਆ ਮਤਲਬ 1.5 ਲੱਖ ਰੁਪਏ ਦੀ, ਉਹਤੇ ਵੀ ਸਰਪੰਚ ਨਹੀਂ ਲਿਖਾਇਆ, ਜਾ ਕੇ ਦੇਖ ਲਓ ਜਦੋਂ ਮਰਜ਼ੀ। 3472 ਗੱਡੀ ਦਾ ਨੰਬਰ ਹੈ, ਉਹਤੇ ਸਰਪੰਚ ਨਹੀਂ ਲਿਖਾਇਆ ਬਈ। ਇੱਕ ਮਿੰਟ, 2 ਮਿੰਟ ਪਿਆ। ਜਿਹੜੇ ਸਰਕਾਰਾਂ ਦਾ ਕਿੱਥੇ ਜ਼ੋਰ ਲੱਗਿਆ ਹੋਇਆ ਵੀ ਜਿਹੜਾ ਆਪਣਾ ਪੰਜਾਬ ਹੈ, ਇਹਨੂੰ ਡਿਫਾਲਟਰ ਕਿਵੇਂ ਕਰਨਾ ਹੈ। ਇਹ ਆਪਣੇ ਦੇ ਵਿੱਚ ਏਜੰਟ ਸੱਦੇ ਜਾਂਦੇ ਨੇ, ਏਜੰਟ। ਇਹ ਮਾਫੀ ਕਿਹਨੂੰ ਦਿੰਦੇ ਨੇ? ਜਿਹੜਾ ਡਿਫਾਲਟਰ ਹੋਵੇ, ਜਿਹੜਾ ਕੋਈ ਬਿੱਲ ਨਾ ਭਰੇ। ਅੱਜ ਤੱਕ ਮੈਨੂੰ ਇੱਕ ਗੱਲ ਦੱਸ ਦਿਓ ਵੀ ਸਹੀ ਬੰਦੇ ਨੂੰ ਕਿਤੇ ਮਾਫੀ ਆਈ ਹੈ? ਦੱਸੋ, ਐ ਨਹੀਂ ਗੱਲ ਬਣਦੀ। ਆਈ ਨਹੀਂ। ਇਹ ਵੀ ਸਰਕਾਰਾਂ ਲਿਆਉਂਦੀ ਆ। ਇਹ ਕਹਿੰਦਾ ਪਹਿਲਾਂ ਡਿਫਾਲਟਰ ਹੋਵੋ ਸਾਰੇ। ਜੇ ਮੇਰੀ ਗੱਲ ਝੂਠ ਹੈ, ਸਹੀ ਗੱਲ ਹੈ। ਲੈ ਟਾਈਮ ਬਾਈ ਬਣ ਕੇ ਸਾਰਿਆਂ ਨੂੰ ਦੇਣਾ ਹੈ, ਮੈਂ ਥੋੜਾ ਵੱਧ ਟਾਈਮ ਲੈ ਗਿਆ। ਹੁਣ ਬਾਈ ਬਣ ਕੇ ਉੱਪਰ ਹੱਥ ਕਰਕੇ ਸਾਡੀ ਟੀਮ ਵੱਲੋਂ, ਮੇਰੇ ਨਗਰ ਵੱਲੋਂ, ਮੇਰੀ ਪੰਚਾਇਤ ਵੱਲੋਂ ਸਭ ਨੂੰ ਬਾਈ ਮੈਂ ਜੀ ਆਇਆਂ ਆਖਦਾ, ਕੱਲੇ ਕੱਲੇ ਕਦਮ ਦੀ ਤੁਹਾਡੀ ਮੈਂ ਕਦਰ ਕਰਦਾ। ਚਾਹੁੰਦੇ ਅਸੀਂ ਆਪ ਵੀ ਕੰਮ ਕਰ ਸਕਦੇ ਸੀ, ਪਰ ਅਸੀਂ ਜਥੇਬੰਦੀਆਂ ਨੂੰ ਇਹ ਸਾਰਾ ਤਾਮਾ ਜਾਮਾ ਅਸੀਂ ਜਥੇਬੰਦੀਆਂ ਨੂੰ ਤੁਹਾਡੇ ਸਾਹਮਣੇ ਦੇ ਰਹੇ ਹਾਂ। ਕਿਉਂ? ਸਾਡੇ ਕੋਲੇ ਐਡਾ ਤਜਰਬਾ ਨਹੀਂ ਹੈਗਾ। ਬਾਪੂ ਰੁਲਦੂ ਜੀ ਬੈਠੇ ਨੇ, ਮੇਰੇ ਇੱਕ ਫੋਨ ਤੇ ਇਹਨਾਂ ਨੇ ਕਿਹਾ ਵੀ ਪੁੱਤਰਾ, ਕੁਛ ਮਰਜ਼ੀ ਹੋ ਜਾਏ, ਅਸੀਂ ਆਵਾਂਗੇ। ਅਸੀਂ ਚਾਹੁੰਦੇ ਹਾਂ ਵੀ ਇੱਥੋਂ ਕਿਤੇ ਪੈਰ ਨਾ ਤਿਲਕ ਜਾਵੇ, ਮੁੜ ਕੇ ਪੈਰ ਨਹੀਂ ਲੱਗਣਾ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਵੀ ਜਾਂਦੇ ਹੋਏ ਵੀਰ ਬਣ ਕੇ, ਭਰਾ ਬਣ ਕੇ ਬੜੀ ਸ਼ਾਂਤੀ ਨਾਲ ਜਾਇਓ। ਕਿਉਂ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਭਾਨੇ ਦੇ ਪਿੰਡ ਕਚਹਿਰੀ ਲੱਗੇ। ਸਰਕਾਰਾਂ ਨਹੀਂ ਚਾਹੁੰਦੀਆਂ ਵੀ ਭਾਨੇ ਦੇ ਘਰੇ ਕਚਹਿਰੀ ਲੱਗੇ। ਬਸ ਬਈ, ਇੰਨੀਆਂ ਕੁ ਬੇਨਤੀਆਂ ਕਰਨੀਆਂ ਨੇ। ਉੱਪਰ ਹੱਥ ਕਰਕੇ ਜੈਕਾਰਾ ਲਾਉਣਾ ਇੱਕ ਭਰਾ ਬਣ ਕੇ। ਅੱਜ ਜਿਹੜਾ ਅੱਜ ਉਹ ਰੋਇਆ, ਉਸ ਦਿਨ ਰੋਏ ਸੀ ਨਾ, ਅੱਜ ਮਨ ਨੂੰ ਸਕੂਨ ਮਿਲ ਗਿਆ। ਸਾਰੇ ਹੱਥ ਖੜੇ ਕਰਕੇ ਉੱਪਰ ਇੱਕ ਜੈਕਾਰਾ ਲਾਉਣਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਡੇ ਕੋਲੇ ਬੁਲਾਰੇ ਬਹੁਤ ਜ਼ਿਆਦਾ ਨੇ।
ਹਾਂਜੀ, ਸਾਡੇ ਨਾਲ ਪਿੰਡ ਕੋਟਦੁਨਾ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਕਿ ਭਾਨਾ ਸਿੱਧੂ ਦੇ ਲਈ ਬਹੁਤ ਜੱਦੋ-ਜਹਿਦ ਲਾ ਕੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਆ ਗਈ। ਤੁਸੀਂ ਪਿਛਲੀਆਂ ਉਹਨਾਂ ਵੀਡੀਓ ਵੀ ਦੇਖੀਆਂ ਨੇ, ਇੱਕ ਦਿਨ ਉਹਨਾਂ ਦਾ ਦਰਦ ਬਿਆਨ ਕਰਦੇ ਕਰਦੇ ਉਹਨਾਂ ਦੇ ਅੱਖਾਂ ਵਿੱਚ ਜਿਹੜਾ ਅੱਥਰੂ ਚੱਲ ਪਏ ਸੀਗੇ। ਤੁਸੀਂ ਸਾਰਿਆਂ ਨੇ ਵੀਡੀਓ ਵੀ ਦੇਖੀਆਂ ਨੇ। ਗੱਲਬਾਤ ਕਰਦੇ ਹਾਂ ਸਰਪੰਚ ਸਾਹਿਬ ਦੇ ਨਾਲ ਕਿ ਉਹਨਾਂ ਦਾ ਭਾਨਾ ਸਿੱਧੂ ਦੇ ਅੱਜ ਪਿੰਡ ਜਿਹੜਾ ਇਕੱਠ ਰੱਖਿਆ ਗਿਆ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਤੇ ਲੋਕ ਪਹੁੰਚੇ ਨੇ ਉਹਨਾਂ ਦੇ ਹੱਕ ਦੇ ਵਿੱਚ। ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਭਾਨਾ ਸਿੱਧੂ ਦੇ ਹੱਕ ਵਿੱਚ ਕੀ ਕਹਿਣਾ ਗਾ। ਹਾਂਜੀ ਸਰਪੰਚ ਸਾਹਿਬ।
ਬਈ ਅੱਜ ਦਾ ਜੋ ਇਕੱਠ ਆ ਸਾਡਾ, ਸਾਰੇ ਪੰਜਾਬ ਨੂੰ ਬਾਈ, ਜਿੰਨੇ ਬਾਹਰ ਚੈਨਲ ਦੇਖਦੇ ਨੇ ਬਾਈ ਸਾਡੇ, ਸਾਰਿਆਂ ਨੂੰ ਬਾਈ ਉਹਦੀਆਂ ਲੱਖ ਲੱਖ ਮੁਬਾਰਕਾਂ ਨੇ। ਅਸੀਂ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਅਸੀਂ ਐਡਾ ਪ੍ਰਬੰਧ ਨਹੀਂ ਕਰ ਸਕੇ, ਸਾਥੋਂ ਸਹੀ ਪ੍ਰਬੰਧ ਨਹੀਂ ਹੋਇਆ। ਇਕੱਠ ਬਹੁਤ ਜ਼ਿਆਦੇ ਆ, ਧਨੌਲੇ ਤੋਂ ਲੈ ਕੇ ਭੀਖੀ ਤੱਕ ਜਾਮ ਲੱਗੇ ਪਏ ਨੇ। ਬਹੁਤ ਜ਼ਿਆਦਾ ਇਕੱਠ ਆ ਬਾਈ ਲੋਕਾਂ ਦਾ, ਜਿਹੜੇ ਮੇਰੇ ਪਿੰਡ ਕੋਟਦੁਨੇ ਆਏ ਨੇ, ਮੇਰੇ ਪਿੰਡ ਵੱਲੋਂ, ਮੇਰੇ ਵੱਲੋਂ, ਮੇਰੀ ਪੂਰੀ ਪੰਚਾਇਤ ਵੱਲੋਂ ਅਸੀਂ ਇੱਥੇ ਕੱਲੇ ਕੱਲੇ ਕਦਮ ਦੀ ਉਹਨਾਂ ਦੀ ਕਦਰ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਪਰਮਾਤਮਾ ਨੂੰ ਦਿਨ ਰਾਤ ਦੁੱਗਣੀ ਬਖਸ਼ੇ।
ਸਰਪੰਚ ਸਾਹਿਬ, ਤੁਸੀਂ ਭਾਨਾ ਸਿੱਧੂ ਦੇ ਬਹੁਤ ਨੇੜਤਾ ਰਹੇ ਹੋ ਤੁਸੀਂ, ਹਨਾ? ਜਿਵੇਂ ਉਹਨਾਂ ਤੇ 10,000 ਦਾ ਇਲਜ਼ਾਮ ਲਾਇਆ ਗਿਆ, ਚੈਨੀ ਚੋਰੀ ਦਾ ਇਲਜ਼ਾਮ ਲਾਇਆ ਗਿਆ, ਕੀ ਕਹੋਗੇ? ਇਹ 'ਚ ਸਰਕਾਰਾਂ ਨੂੰ ਜਾਣਬੁੱਝ ਕੇ ਫਸਾ ਰਹੀਆਂ ਨੇ ਜੀ।
ਚੋਰਾਂ ਦੇ ਮਗਰ ਲੋਕ ਨਹੀਂ ਆਉਂਦੇ, ਚੋਰਾਂ ਦੇ ਮਗਰ ਲੋਕ ਨਹੀਂ ਆਉਂਦੇ। ਅੱਜ ਭਾਨਾ ਚੋਰ ਹੈ, ਅੱਜ ਲੋਕ ਦੱਸ ਰਹੇ ਨੇ, ਅਸੀਂ ਨਹੀਂ ਦੱਸ ਰਹੇ। ਅੱਜ ਲੋਕ ਦੱਸ ਰਹੇ ਨੇ ਵੀ ਸਾਡਾ ਭਾਨਾ ਚੋਰ ਹੈ, ਅਸੀਂ ਚੈਨੀ ਚੋਰ ਹੈ, ਅਸੀਂ 10,000 ਰੁਪਇਆ ਮੰਗਣ ਵਾਲੇ ਆ। ਅੱਜ ਠਾਠਾਂ ਮਾਰਦਾ ਇਕੱਠ ਮੇਰੇ ਭਾਈਆਂ ਦਾ, ਮੇਰੀਆਂ ਭੈਣਾਂ ਦਾ ਅੱਜ ਦੱਸ ਰਿਹਾ।
ਜਿਵੇਂ ਅੱਜ ਤੁਸੀਂ ਵੀ ਮੰਗ ਇੱਥੇ ਕੀ ਮੰਗ, ਤੁਸੀਂ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ ਜੀ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਜਿਹੜੇ ਤਿੰਨ ਪਰਚੇ ਹੋਏ ਨੇ ਸਾਡੇ ਭਾਈ ਤੇ, ਇੱਕ ਤਾਂ ਉਹ ਰੱਦ ਹੋਣੇ ਚਾਹੀਦੇ ਨੇ। ਇੱਕ ਜਿਹੜੇ ਏਜੰਟ ਨੇ, ਜਿਹੜੇ ਨਕਲੀ ਏਜੰਟ ਬਣੇ ਹੋਏ ਨੇ, ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਵੀ ਉਹਨਾਂ ਦੇ ਨੱਥ ਪਾਈ ਜਾਵੇ।
ਅੱਜ ਬਹੁਤ ਸਾਰੇ ਪਰਿਵਾਰ ਐਸੇ ਵੀ ਆਏ ਨੇ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਗਏ, ਹਨਾ ਜੀ? ਕਈ ਕੱਲੀਆਂ ਕੁੜੀਆਂ ਆਈਆਂ ਨੇ ਜੀ, ਜਿਨ੍ਹਾਂ ਪੈਸੇ ਵਾਪਸ ਕਰਾਏ ਗਏ ਨੇ, ਪਰਿਵਾਰ ਆਏ ਨੇ, ਉਹਨਾਂ ਪਰਿਵਾਰਾਂ ਲਈ ਕੀ ਕਹਿਣਾ ਚਾਹੋਗੇ?
ਬਈ ਉਹ ਬੰਦਾ ਉਹ ਹੈ ਜਿਹੜਾ ਵਕਤ 'ਚ ਕੰਮ ਆਉਂਦਾ ਹੈ। ਵਿਆਹ 'ਚ ਤਾਂ ਹਰੇਕ ਹੀ ਗੁਲਾਬ ਜਾਮਣਾ ਖਾਂਦਾ।
ਜਿਵੇਂ ਵੱਡੇ ਵੱਡੇ ਮਾਨ ਭਗਵੰਤ ਮਾਨ ਦੇ ਬੋਰਡ ਲੱਗੇ ਹੋਏ, ਸਾਡਾ ਕੰਮ ਬੋਲਦਾ ਹੈ। ਅੱਜ ਆਪਾਂ ਲੋਕਾਂ ਦਾ ਇਕੱਠ ਦੇਖ ਕੇ ਕਹਿ ਸਕਦੇ ਹਾਂ ਕਿ ਅੱਜ ਭਾਨੇ ਦਾ ਕੰਮ ਬੋਲਦਾ ਜੀ।
ਬਾਈ, ਕਹਿਣ ਦੀ ਲੋੜ ਨਹੀਂ ਹੈ ਨਾ, ਮੂੰਹੋਂ ਮਿੱਠਾ ਮੰਨਣ ਦੀ ਲੋੜ ਨਹੀਂ ਹੈਗੀ। ਅੱਜ ਤੁਹਾਨੂੰ ਆਪ ਪਤਾ ਲੱਗਦਾ ਹੈ ਵੀ ਧਨੌਲੇ ਤੋਂ ਲੈ ਕੇ ਭੀਖੀ ਤੇ ਚੀਮਿਆਂ ਤੱਕ ਜਾਮ ਹੈ, ਰੋਡ ਹੀ ਬੰਦ ਹੋ ਗਿਆ ਸਾਰਾ, ਇੰਨਾ ਜਾਮ ਹੈ। ਠੀਕ ਹੈ, ਉਹ ਤੁਹਾਡੇ ਸਾਹਮਣੇ ਹੈ।
ਭਾਨਾ ਸਿੱਧੂ ਦੇ ਨਾਲ ਨਾਲ ਉਹਦੇ ਭਰਾ ਤੇ ਵੀ ਪਰਚਾ ਪਾਇਆ ਗਿਆ ਸੀ ਕੋਈ ਜੀ, ਨਾਮ ਵਿੱਚ ਲਿਖਿਆ ਗਿਆ ਸੀਗਾ ਜੀ?
ਨਹੀਂ, ਜਿਹੜਾ ਪਟਿਆਲੇ ਪਰਚਾ ਹੈ ਉਹ ਤੇ ਪੰਜ ਬੰਦਿਆਂ ਦਾ ਨਾਂ ਹੈ, ਇੱਕ ਭਾਨੇ ਦਾ, ਚਾਰ ਬੰਦੇ ਲਾਪਤਾ ਨੇ। ਵੈਸੇ ਉਹਨਾਂ ਨਾਂ ਦਿੱਤਾ ਨਹੀਂ ਹਜੇ। ਹਾਂ।
ਤੇ ਸਰਪੰਚ ਸਾਹਿਬ, ਜਿਵੇਂ ਐਡੀ ਦੁਨੀਆ ਚੱਲ ਕੇ ਆਈ ਆ, ਉਹਨਾਂ ਲਈ ਕੀ ਧੰਨਵਾਦ ਕਰਨਾ ਚਾਹੁੰਦੇ ਹੋਗੇ ਜੀ?
ਜਿਹੜੀ ਇੰਨੀ ਦੁਨੀਆ ਚੱਲ ਕੇ ਆਈ ਆ, ਵਿੱਚ ਤਾਂ ਮੇਰੇ ਵੀਰ ਮੋਟਰਸਾਈਕਲਾਂ ਤੇ ਇੰਨੀ ਠੰਡ ਦੇ ਵਿੱਚ, ਮੈਂ ਯਾਰ ਜਿਹੜਾ ਮੈਨੂੰ ਰਵਾਇਆ ਸੀਗਾ ਸਰਕਾਰ ਨੇ, ਅੱਜ ਸਾਨੂੰ ਲੋਕਾਂ ਨੇ ਇਹ ਸਾਬਤ ਕਰਤਾ ਵੀ ਹਾਂ ਠੀਕ ਹੈ, ਸਾਡੇ ਵਿੱਚ ਕੁਛ ਹੈਗਾ।
ਸਰਪੰਚ ਸਾਹਿਬ, ਅਸੀਂ ਐਸੇ ਇਨਸਾਨ ਵੀ ਦੇਖੇ ਨੇ ਜਿਹੜੇ ਲੱਤਾਂ ਤੋਂ ਆਰੀ ਆ, ਪਰ ਫਿਰ ਵੀ ਇਹਦੇ ਹੱਕ ਦੀ ਆਵਾਜ਼ 'ਚ ਆਏ ਆ ਜੀ।
ਹਾਂ, ਉਹ ਭਾਈ ਪਿਆਰ ਆ ਇਹ। ਚੋਰਾਂ ਮਗਰ ਨਹੀਂ ਆਉਂਦਾ ਲੋਕ ਕੋਈ। ਇਹ ਲੋਕਾਂ ਦਾ ਪਿਆਰ ਦੱਸਦਾ ਵੀ ਅਸੀਂ ਚੋਰ ਆ, ਅਸੀਂ ਚੈਨੀ ਚੋਰ ਆ। ਉਹ ਪ੍ਰਮਾਤਮਾ ਜਾਣਦਾ ਹੈ, ਪ੍ਰਮਾਤਮਾ ਨਿਬੇੜੇ ਕਰਨ ਵਾਲਾ ਹੈ।
ਕੀ ਕਹੋਗੇ, ਇਹਦੇ ਪਿੱਛੇ ਇਹ ਜਾਣਬੁੱਝ ਕੇ ਇੱਕ ਸਿਆਸਤ ਹੈ ਜੀ?
ਬਸ ਬਈ ਸਿਆਸਤਾਂ ਹੀ ਕਰਾਉਂਦੀਆਂ ਜਿਹੜਾ ਕੁਛ ਕਰਾਉਂਦੀਆਂ ਨੇ। ਪਹਿਲਾਂ ਦੀਪ ਸਿੱਧੂ ਨਾਲ ਸਿਆਸਤ ਨੇ ਕਰਾਇਆ, ਫਿਰ ਆਪਣਾ ਮੂਸੇ ਵਾਲੇ ਨਾਲ ਉਹ ਵੀ ਸਿਆਸਤ ਨਾਲ ਕਰਾਇਆ, ਆਪਣਾ ਸੰਦੀਪ ਸੀਗਾ ਉਹਦੇ ਨਾਲ ਸਿਆਸਤ ਕਰਾਇਆ, ਜਿਹੜੇ ਆਪਣੇ ਅੰਮ੍ਰਿਤਪਾਲ ਜੀ ਸੀ ਉਹਨਾਂ ਨਾਲ ਵੀ ਸਿਆਸਤ ਨਹੀਂ ਕਰਾਇਆ। ਆਪਣੇ ਸਾਹਮਣੇ ਆ।
ਪੰਜਾਬ ਦੀ ਆਵਾਜ਼ ਨੂੰ ਦਬਾਇਆ ਜਾਂਦਾ ਜੀ।
ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਅੱਜ ਇਕੱਠ ਹੋਇਆ, ਹੁਣ ਨਹੀਂ ਦਬਦੀ, ਹੁਣ ਨਹੀਂ ਦਬਦੀ ਪੰਜਾਬ। ਪੰਜਾਬ ਹੁਣ ਚੜ੍ਹਦੀ ਕਲਾ 'ਚ ਰਹੂਗਾ। ਜਿਹੜੇ ਬਾਹਰ ਗਏ ਹੋਏ ਨੇ ਉਹਨਾਂ ਨੂੰ ਵੀ ਅਸੀਂ ਵਾਪਸ ਦੀ ਅਪੀਲ ਦੇਵਾਂਗੇ। ਧੰਨਵਾਦ।
ਇਹ ਸੀਗੇ ਸਾਡੇ ਨਾਲ ਪਿੰਡ ਕੋਟਦੁਨਾ ਦੇ ਸਰਪੰਚ ਸਾਹਿਬ, ਜਿਨ੍ਹਾਂ ਨੇ ਕਿ ਦੱਸਿਆ ਕਿ ਤੁਸੀਂ ਪਿਛਲੀ ਵੀਡੀਓ ਦੇਖੀ ਕਿ ਇਹਨਾਂ ਦੀ ਅੱਖਾਂ ਵਿੱਚੋਂ ਅੱਥਰੂ ਵਗ ਪਏ ਸੀਗੇ, ਦਰਦ ਬਿਆਨ ਕੀਤਾ ਸੀ ਇਹਨਾਂ ਨੇ ਜੀ। ਜਿਵੇਂ ਤੁਹਾਨੂੰ ਸਰਪੰਚ ਸਾਹਿਬ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਲੋਕਾਂ ਨਾਲ ਮਿਲਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਸਾਡਾ ਚੈਨਲ ਦੇਖਣ ਦੇ ਲਈ ਜੀ।